ਸੈਂਟ ਜੇਵੀਅਰ ਸਕੂਲ ਅਟਾਲਾ ਨੇ ਅੱਜ ਥਾਂ ਥਾਂ ਤੇ ਜਾ ਕੇ ਸੰਦੇਸ਼ ਦਿੱਤਾ ਹੈ ਕਿ ਗ੍ਰੀਨ ਦੀਵਾਲੀ ਮਨਾਈ ਜਾਵੇ। ਉਹਨਾਂ ਵੱਲੋਂ ਨਗਰ ਕੌਂਸਲ ਪਾਤੜਾਂ, ਐਸਡੀਐਮ ਦਫ਼ਤਰ ਪਾਤੜਾਂ ਤੋਂ ਇਲਾਵਾ ਹੋਰ ਵੀ ਕਈ ਥਾਵਾਂ ਤੇ ਜਾ ਕੇ ਸੰਦੇਸ਼ ਦਿੱਤਾ ਹੈ। ਨਾਲੇ ਹੀ ਉਹਨਾਂ ਨੇ ਫੁੱਲਦਾਰ ਦਰਖਤ ਦਿੱਤੇ ਨੇ, ਦੇ ਕੇ ਸੰਦੇਸ਼ ਦਿੰਦੇ ਹੋਏ ਕਿਹਾ ਕਿ ਇਸ ਵਾਰ ਦੀਵਾਲੀ ਜਿਹੜੀ ਕਿ ਉਹ ਪਟਾਕਿਆਂ ਰਹਿਤ ਮਨਾਈ ਜਾਵੇ, ਕਿਉਂਕਿ ਪ੍ਰਦੂਸ਼ਣ ਫੈਲਣ ਤੋਂ ਬਚਾਇਆ ਜਾਵੇ ਔਰ ਦਰਖਤ ਹੀ ਲਗਾਏ ਜਾਣ ਥਾਂ ਥਾਂ ਤੇ। ਅਸੀਂ ਗੱਲ ਕਰਦੇ ਹਾਂ, ਦੇਖਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਦਾ ਜਿਹੜਾ ਇੱਥੇ ਇਸ ਵਕਤ ਦਾ ਜਿਹੜਾ ਇਹਨਾਂ ਦਾ ਸੰਦੇਸ਼ ਹੈ ਵਿਦਿਆਰਥੀਆਂ ਦਾ, ਇਹ ਹਰ ਸਾਲ ਹੀ ਦਿੰਦੇ ਰਹਿੰਦੇ ਨੇ। ਇਹ ਸੰਦੇਸ਼ ਜਿਹੜਾ ਕਿ ਇੱਕ ਚੰਗੀ ਗੱਲ ਹੈ, ਜਿਹੜਾ ਵਿੱਦਿਆ ਦੇ ਮੰਦਰ ਤੋਂ ਉੱਠ ਕੇ ਇਸ ਤਰ੍ਹਾਂ ਦੇ ਸੰਦੇਸ਼ ਦਿੱਤੇ ਹੁੰਦੇ, ਉਹ ਉਹਨਾਂ ਨੂੰ ਹਮੇਸ਼ਾ ਲਈ ਸਹੀ ਤਰੀਕੇ ਨਾਲ ਮੰਨ ਲੈਣਾ ਚਾਹੀਦਾ ਹੈ। ਪਰ
Firecrackers and
ਮੌਜੂਦਾ ਨਗਰ ਕੌਂਸਲ ਪਾਤੜਾਂ ਦੇ ਵਿੱਚ, ਜਿੱਥੇ ਕਿ ਸੈਂਟ ਜੇਵੀਅਰ ਸਕੂਲ ਦੇ ਵਿਦਿਆਰਥੀਆਂ ਨੇ ਦੀਵਾਲੀ ਸੰਬੰਧੀ ਕੁਝ ਸੁਝਾਅ ਦੇ ਰਹੇ ਨੇ ਔਰ ਦੱਸ ਰਹੇ ਨੇ ਕਿ ਅਸੀਂ ਬਿਨਾਂ ਪ੍ਰਦੂਸ਼ਣ ਰਹਿਤ ਦੀਵਾਲੀ ਜਿਹੜੀ ਕਿ ਮਨਾਈ ਜਾਵੇ, ਇਸ ਤਰ੍ਹਾਂ ਦਾ ਸੰਦੇਸ਼ ਲੈ ਕੇ ਆਏ ਨਗਰ ਕੌਂਸਲ ਦੇ ਵਿੱਚ। ਇਹਨਾਂ ਨੇ ਕਈ ਥਾਵਾਂ ਤੇ ਹੋਰ ਵੀ ਜਾ ਕੇ ਇਹ ਸੰਦੇਸ਼ ਦਿੱਤਾ ਹੈ। ਵਿਦਿਆਰਥੀ ਨੇ, ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਇਹ ਜਿਹੜਾ ਕਿ ਇਹਨਾਂ ਨੂੰ ਸਿੱਖਿਆ ਮਿਲੀ ਆ ਔਰ ਜਿਹੜਾ ਕਿ ਵਿੱਦਿਆ ਦੇ ਮੰਦਰ ਚੋਂ ਹੀ ਇਸ ਤਰ੍ਹਾਂ ਦਾ ਸੰਦੇਸ਼ ਲੈ ਕੇ ਆਏ ਆ, ਉਹ ਜਿਹੜਾ ਕਿ ਹਰ ਇੱਕ ਇਨਸਾਨ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਇਸ ਤਰ੍ਹਾਂ ਜਿਹੜੀ ਕਿ ਦੀਵਾਲੀ ਮੌਕੇ ਜਿਹੜਾ ਪ੍ਰਦੂਸ਼ਣ ਫੈਲਾਉਣ ਤੋਂ ਬਜਾਏ ਜਿਹੜਾ ਕਿ ਇਸ ਤਰ੍ਹਾਂ ਸ਼ਾਂਤ ਮਾਹੌਲ ਦੇ ਵਿੱਚ ਅਸੀਂ ਉਸ ਤਿਉਹਾਰ ਨੂੰ ਮਨਾਇਆ ਜਾਵੇ, ਕਿਸ ਤਰ੍ਹਾਂ ਦਾ ਮਾਹੌਲ ਇਹ ਸਾਜਿਆ ਜਾਂਦਾ ਹੈ। ਔਰ ਬੱਚੇ, ਕੀ ਨਾਂ ਤੇਰਾ ਔਰ ਕਿਹੜੀ ਕਲਾਸ ਦੇ ਸਟੂਡੈਂਟ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸ਼ਗਨਦੀਪ ਕੌਰ ਹੈ। ਮੈਂ 10th class ਦੀ ਸਟੂਡੈਂਟ ਹਾਂ। ਅਸੀਂ ਸੈਂਟ ਜ਼ੇਵੀਅਰਸ ਇੰਟਰਨੈਸ਼ਨਲ ਸਕੂਲ ਤੋਂ ਹਾਂ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਗ੍ਰੀਨ ਦੀਵਾਲੀ ਮਨਾਉਣ ਦੇ ਲਈ। ਅਸੀਂ ਲੋਕਾਂ ਵਿੱਚ ਇਹ ਫੈਲਾਉਣਾ ਚਾਹੁੰਦੇ ਹਾਂ ਕਿ ਗ੍ਰੀਨ ਦੀਵਾਲੀ ਨਾਲ ਸਾਨੂੰ ਬਹੁਤ ਸਾਰੇ ਫਾਇਦੇ ਹੁੰਦੇ ਨੇ, ਜਦਕਿ ਸਾਡੀ ਦੀਵਾਲੀ ਹੈ ਜਿਹੜੀ ਉਹ ਖੁਸ਼ੀਆਂ ਦਾ ਤਿਉਹਾਰ ਹੈ। ਸਾਨੂੰ ਲੋਕਾਂ ਨਾਲ ਮਨਾਉਣਾ ਚਾਹੀਦਾ, ਆਪਣੇ ਪਰਿਵਾਰ ਨਾਲ ਖੁਸ਼ੀਆਂ ਨਾਲ ਮਨਾਉਣਾ ਚਾਹੀਦਾ ਹੈ। ਪਟਾਕੇ ਚਲਾ ਕੇ ਪੋਲਿਊਸ਼ਨ ਨਹੀਂ ਕਰਨਾ ਚਾਹੀਦਾ। ਪਟਾਕੇ ਚਲਾਉਣ ਨਾਲ ਲੋਕਾਂ ਨੂੰ ਦੋ ਦੋ ਪਲ ਦੀ ਖੁਸ਼ੀ ਤਾਂ ਜ਼ਰੂਰ ਮਿਲਦੀ ਹੈ, ਪਰ ਜਿਨ੍ਹਾਂ ਨੂੰ ਅਸਥਮਾ ਹੁੰਦਾ, ਲੰਗ ਕੈਂਸਰ ਹੁੰਦਾ, ਉਹਨਾਂ ਲਈ ਸਾਲਾਂ ਭਰ ਦਾ ਦੁੱਖ ਬਣ ਜਾਂਦਾ।
ਕਿਉਂ ਮਨਾਈ ਜਾਂਦੀ ਹੈ ਦੀਵਾਲੀ, ਇਹਦਾ ਮਹੱਤਵ ਕੀ ਹੈ, ਕੁਛ ਤੁਹਾਨੂੰ ਦੱਸਿਆ ਹੋਊ?
ਸਿੱਖੀਜ਼ਮ ਦੇ ਵਿੱਚ ਦੀਵਾਲੀ ਮਨਾਉਣ ਦਾ ਬਹੁਤ ਵੱਡਾ ਮਹੱਤਵ ਹੈ। ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਗਵਾਲੀਅਰ ਦੇ ਜ਼ਿਲ੍ਹੇ ਵਿੱਚੋਂ ਕਿਲ੍ਹੇ ਵਿੱਚੋਂ ਰਿਹਾ ਹੋ ਕੇ ਸ਼੍ਰੀ ਅੰਮ੍ਰਿਤਸਰ ਪਹੁੰਚੇ ਸੀਗੇ। ਉੱਥੇ ਲੋਕਾਂ ਨੇ ਇਹਨਾਂ ਦੇ ਸਵਾਗਤ ਲਈ ਦੀਪਮਾਲਾ ਕੀਤੀ ਸੀ, ਜਾ ਕੇ ਉਹਨਾਂ ਦੀ ਰੋਸ਼ਨੀ ਬਣਾ ਕੇ ਉਹਨਾਂ ਦਾ ਸਵਾਗਤ ਕੀਤਾ ਸੀ। ਇਸ ਨੂੰ ਬੰਦੀ ਛੋੜ ਦਿਵਸ ਨਾਲ ਵੀ ਜਾਣਿਆ ਜਾਂਦਾ ਹੈ ਪੰਜਾਬੀ ਵਿੱਚ।
ਬੱਚੇ, ਕੀ ਨਾਂ ਤੁਹਾਡਾ ਔਰ ਕਿਸ ਤਰ੍ਹਾਂ ਦੇ ਜਿਹੜੇ ਕਿ ਤੁਹਾਨੂੰ ਦੱਸਿਆ ਗਿਆ ਸਕੂਲ ਦੇ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਦੇ ਵਿੱਚ ਦੀਵਾਲੀ ਚਲਾ ਮਤਲਬ ਜਿਹੜਾ ਪਟਾਕੇ ਨਹੀਂ ਚਲਾਉਣੇ ਚਾਹੀਦੇ ਜਾਂ ਪ੍ਰਦੂਸ਼ਣ ਨਹੀਂ ਫੈਲਾਉਣਾ ਚਾਹੀਦਾ, ਕਿਸ ਤਰ੍ਹਾਂ ਦੀਆਂ ਸਿੱਖਿਆਵਾਂ ਹੋਰ ਵਿਦਿਆਰਥੀਆਂ ਨੂੰ ਜਿਹੜਾ ਕਿ ਸਕੂਲ ਸਟਾਫ ਜਾਂ ਪ੍ਰਿੰਸੀਪਲ ਵੱਲੋਂ?
Good morning, everyone. My name is Harkirat Kaur from class 10th from St. Xavier's International School, Atala. Today, as my friend have told you, we have gathered to spread awareness about celebrating Green Diwali. And we are always told by our teachers, our principal sir, to celebrate Green Diwali and promote the health of our environment and make it green by planting trees and always being love and affectionate for our family.
ਬਹੁਤ ਚੰਗਾ ਸੰਦੇਸ਼ ਹੈ ਬੱਚਿਆਂ ਦਾ, ਜਿਹੜਾ ਕਿ ਇਹ ਦੱਸ ਰਹੇ ਨੇ ਕਿ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ, ਕਿਉਂਕਿ ਪਟਾਕੇ ਨਹੀਂ ਸਾਨੂੰ ਚਲਾਉਣੇ ਚਾਹੀਦੇ। ਇਸ ਤਰ੍ਹਾਂ ਸੰਦੇਸ਼ ਲੈ ਕੇ ਨਗਰ ਕੌਂਸਲ ਦੇ ਵਿੱਚ ਵੀ ਆਏ ਆ, ਕਿਉਂਕਿ ਇਸ ਤਰ੍ਹਾਂ ਦਾ ਸੰਦੇਸ਼ ਇਹਨਾਂ ਵਿਦਿਆਰਥੀਆਂ ਵੱਲੋਂ ਹਰ ਸਾਲ ਹੀ ਦਿੱਤਾ ਜਾਂਦਾ ਹੈ। ਸੈਂਟ ਜੇਵੀਅਰ ਸਕੂਲ ਦੀ ਇਹ ਸਭ ਤੋਂ ਵੱਡੀ ਭੂਮਿਕਾ ਹੁੰਦੀ ਹੈ, ਦੇਖਣ ਨੂੰ ਮਿਲਦੀ ਹੈ ਕਿ ਉਹ ਜਿਹੜਾ ਵੀ ਤਿਉਹਾਰ ਹੁੰਦਾ ਉਹਦੇ ਸੰਬੰਧ ਵਿੱਚ ਚਾਨਣਾ ਪਾਉਂਦੇ ਆ ਔਰ ਦੱਸਦੇ ਵੀ ਆ। ਮੈਡਮ ਆਏ ਨੇ ਇਹਨਾਂ ਦੇ ਜਿਹੜੇ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੀ ਜਿਹੜੀ ਬੱਚਿਆਂ ਨੂੰ ਪ੍ਰੇਰਨਾ ਦਿੱਤੀ ਜਾਂਦੀ ਹੈ ਵਿੱਦਿਆ ਦੇ ਨਾਲ ਨਾਲ।
A very good morning to all of you spectators and concerters. Let's celebrate Green Diwali on the behalf of St. Xavier's International School. Green Diwali signifies the greenery as well as prosperity amongst all. So let's grow and plant more and more trees every day, not only on this eve but also on all the festivals. It signifies that two festivals, two ways we are celebrating the Diwali. The first, Hinduism, which signifies that at Ayodhya, Ram, Lord Rama, with his dearest wife, Shri Sita Mata, as well as dearest brother Lakshmana, he had come back, returned at Ayodhya. So the public, the followers enlightens the lamps on the pathway, as well as it is also known as the Bandi Chhod Divas. So the followers of Shri Har Gobind Singh Sahib Ji, they always celebrate the Diwali because he turned back with 52 kings on this day and they enlightened the path of from where he come back at Amritsar. So not only busting the character is the right way to celebrate Diwali, but we all should grow and plant trees every day. Thank you very much.
ਇਹ ਸਨ ਜਿਹੜੇ ਕਿ ਸੈਂਟ ਜੇਵੀਅਰ ਸਕੂਲ ਦੇ ਮੈਡਮ ਨੇ, ਜਿਹੜੇ ਇਹ ਦੱਸ ਰਹੇ ਨੇ ਵੀ ਵਿਦਿਆਰਥੀਆਂ ਨੂੰ ਕਿਸ ਤਰ੍ਹਾਂ ਦੀ ਸਿੱਖਿਆ ਦਿੱਤੀ ਔਰ ਕਿਉਂ ਮਨਾਇਆ ਜਾਂਦਾ ਸਾਡਾ ਇਹ ਤਿਉਹਾਰ ਜਿਹੜਾ ਦੀਵਾਲੀ ਦਾ। ਅਸੀਂ ਇਸ ਤੋਂ ਬਾਅਦ ਨਗਰ ਕੌਂਸਲ ਦੇ ਪ੍ਰਧਾਨ ਵੀ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਹੜੇ ਨਗਰ ਕੌਂਸਲ ਦੇ ਈਓ ਨੇ ਉਹ ਵੀ ਨੇ, ਇੰਸਪੈਕਟਰ ਵੀ ਨੇ, ਇਸ ਵਕਤ ਪਹੁੰਚੇ ਨੇ ਬੱਚਿਆਂ ਦੇ ਨਾਲ, ਜਿਹੜਾ ਕਿ ਇਸ ਤਰ੍ਹਾਂ ਦਾ ਸੰਦੇਸ਼ ਜਿਹੜੇ ਬੱਚੇ ਦੇ ਰਹੇ ਆ ਉਹਦੇ ਸੰਬੰਧੀ ਕਿਸ ਤਰ੍ਹਾਂ ਦੇ ਇਹਨਾਂ ਦੇ ਜਿਹੜਾ ਬੱਚਿਆਂ ਨੇ ਕਿਹਾ ਹੈ ਕਿ ਅਸੀਂ ਪ੍ਰਦੂਸ਼ਣ ਰਹਿਤ ਦੀਵਾਲੀ ਵੀ ਮਨਾਈਏ। ਅਸੀਂ ਜਿਹੜੇ ਸੈਂਟ ਜੇਵੀਅਰ ਸਕੂਲ ਦੇ ਸਰ ਨੇ, ਅਸੀਂ ਇਹਨਾਂ ਨਾਲ ਵੀ ਥੋੜ੍ਹੀ ਜਿਹੀ ਗੱਲ ਕਰਨੀ ਹੈ ਸ਼ੋਰਟਕੱਟ ਦੇ ਵਿੱਚ, ਕਿਸ ਤਰ੍ਹਾਂ ਜਿਹੜਾ ਕਿ ਅੱਜ ਦਾ ਸੰਦੇਸ਼ ਦਿੱਤਾ ਹੈ।
ਹਾਂਜੀ, ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਮੇਸ਼ ਕੁਮਾਰ, ਸੈਂਟ ਜੇਵੀਅਰ ਇੰਟਰਨੈਸ਼ਨਲ ਸਕੂਲ ਦਾ ਅਧਿਆਪਕ। ਸਾਡੇ ਸਕੂਲ ਦੇ ਅੱਜ ਬੱਚੇ ਆਏ ਨੇਗੇ ਜੀ ਇੱਥੇ ਨਗਰ ਕੌਂਸਲ ਦੇ ਵਿੱਚ ਤੇ ਗ੍ਰੀਨ ਦੀਵਾਲੀ ਦਾ ਮੈਸੇਜ ਲੈ ਕੇ ਆਏ ਨੇ ਤੇ ਨਾਲ ਮਠਿਆਈਆਂ ਲੈ ਕੇ ਆਏ ਨੇ ਕਿ ਸਾਰਿਆਂ ਨੂੰ ਦੀਵਾਲੀ ਦਾ ਸਭ ਤੋਂ ਪਹਿਲਾਂ ਸਾਡੇ ਵੱਲੋਂ ਤੇ ਸਾਡੇ ਸਕੂਲ ਵੱਲੋਂ ਤੇ ਸਾਰੇ ਪਰਿਵਾਰ ਨੂੰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਦੀਵਾਲੀ ਦੇ ਇਸ ਸ਼ੁਭ ਮੌਕੇ ਦੇ ਉੱਤੇ ਅਸੀਂ ਸਾਰਿਆਂ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਰਿਆਂ ਨੂੰ ਸੁੱਖ ਸ਼ਾਂਤੀ ਦੇ ਵਾਧੀ ਚੜ੍ਹਾਈ ਦੇਵੇ ਤੇ ਵਾਧਾ ਦੇਵੇ, ਦੀਵਾਲੀ ਹਰ ਸਾਲ ਖੁਸ਼ੀਆਂ ਦਾ ਮੌਕਾ ਲੈ ਕੇ ਆਵੇ। ਤੇ ਇਸ ਦੇ ਨਾਲ ਹੀ ਦੱਸਾਂਗੇ ਕਿ ਗ੍ਰੀਨ ਦੀਵਾਲੀ ਮਨਾਓ ਜੀ, ਪ੍ਰਦੂਸ਼ਣ ਰਹਿਤ ਦੀਵਾਲੀ ਮਨਾਓ ਕਿ ਪਟਾਕੇ ਘੱਟ ਤੋਂ ਘੱਟ ਚਲਾਉਣ ਬੱਚੇ ਜਿਹੜੇ, ਚਲੋ ਜਿਨ੍ਹਾਂ ਦੀ ਮਜਬੂਰੀ ਹੈ, ਚਲੋ ਸ਼ੌਂਕ ਇੱਕ ਬੱਚੇ ਦਾ ਹੋ ਜਾਂਦਾ ਹੈਗਾ, ਤਾਂ ਉਹਨਾਂ ਦੀ ਤਾਂ ਮਜਬੂਰੀ ਹੋਏ ਤਾਂ ਉਹ ਵੀ ਘੱਟ ਤੋਂ ਘੱਟ, ਆਪਣੇ ਪੇਰੈਂਟਸ ਨੂੰ ਇਹੀ ਅਰਦਾਸ ਕਰਦੇ ਕਿ ਬੱਚਿਆਂ ਨੂੰ ਘੱਟ ਤੋਂ ਘੱਟ ਕਰਨ, ਪਰ ਇਹ ਕੋਈ ਮਜਬੂਰੀ ਨਹੀਂ, ਇੱਕ ਸ਼ੌਂਕ ਹੈ ਬੱਚਿਆਂ ਦਾ। ਤੇ ਇਸ ਦਿਨ ਸ਼੍ਰੀ ਗੁਰੂ ਰਾਮਚੰਦਰ ਜੀ ਅਯੋਧਿਆ ਵਾਪਸ ਆਏ ਸੀ। ਇਸੇ ਖੁਸ਼ੀ 'ਚ ਦੀਪਮਾਲਾ ਫੇਰਦੇ ਨੇ ਲੋਕ ਤੇ ਵੱਧ ਤੋਂ ਵੱਧ ਜਸ਼ਨ ਮਨਾਉਂਦੇ ਨੇ। ਅਸੀਂ ਇਹੀ ਕਹਾਂਗੇ ਕਿ ਜਸ਼ਨ ਮਨਾਓ, ਦੀਪਮਾਲਾ ਫੇਰੋ, ਆਪਣਾ ਪਾਠ ਪੂਜਾ ਕਰੋ ਤੇ ਹੋਰ ਵੀ ਸ਼ੌਂਕ ਪੂਰੇ ਕਰੇ ਜਾਂਦੇ ਨੇ, ਮਠਿਆਈਆਂ ਨਾਲ ਲਗਾਓ, ਹੋਰ ਵੀ ਬਹੁਤ ਚੀਜ਼ਾਂ ਨਾਲ ਸ਼ੌਂਕ ਪੂਰੇ ਕਰੇ ਜਾਂਦੇ, ਪਰ ਪ੍ਰਦੂਸ਼ਣ ਰਹਿਤ ਦੀਵਾਲੀ ਹੋਣੀ ਚਾਹੀਦੀ ਹੈ।
ਇਹ ਦੱਸ ਰਹੇ ਸਨ ਕਿ ਜਿਸ ਤਰ੍ਹਾਂ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈਏ, ਕਿਉਂਕਿ ਦੀਵਾਲੀ ਦੇ ਨਾਲ ਨਾਲ ਹੀ ਜਿਹੜਾ ਬੰਦੀ ਛੋੜ ਦਿਵਸ ਵੀ ਨਾਲ ਹੀ ਆਉਂਦਾ ਹੈ, ਕਿਉਂਕਿ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਦੋਂ ਸ੍ਰੀ ਹਰਗੋਬਿੰਦ ਸਾਹਿਬ ਨੇ ਜਿਹੜੇ ਕਿ ਰਾਜੇ ਸੀਗੇ ਜਿਹੜੇ, ਉਹਨਾਂ ਨੂੰ ਕੈਦ ਕੀਤੇ ਹੋਏ ਸੀ ਜਿਹੜੇ, ਉਹਨਾਂ ਨੂੰ ਛੁਡਾਇਆ ਸੀਗਾ। ਪ੍ਰਧਾਨ ਜੀ, ਕਿਸ ਤਰ੍ਹਾਂ ਦਾ ਮੈਸੇਜ ਬੱਚਿਆਂ ਦਾ ਇਹ ਚੰਗਾ ਮੈਸੇਜ ਹੈ ਔਰ ਨਗਰ ਕੌਂਸਲ ਦੇ ਵਿੱਚ ਤੁਸੀਂ ਇਸ ਟਾਈਮ ਜਿਹੜੀ ਕੁਰਸੀ ਤੇ ਬੈਠੇ ਹੋ, ਕਿਸ ਤਰ੍ਹਾਂ ਦਾ ਸੰਦੇਸ਼ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ, ਕਿਉਂਕਿ ਸ਼ਹਿਰ ਵਾਸੀ ਵੀ ਇਸੇ ਤਰ੍ਹਾਂ ਹੀ ਇਸ ਸੰਦੇਸ਼ ਨੂੰ ਪੱਲੇ ਬੰਨ੍ਹ ਲੈਣ?
ਮੈਂ ਰਣਵੀਰ ਸਿੰਘ, ਪ੍ਰਧਾਨ ਨਗਰ ਕੌਂਸਲ ਪਾਤੜਾਂ। ਅੱਜ ਸੈਂਟ ਜੇਵੀਅਰ ਸਕੂਲ ਦੇ ਜਿਹੜੇ ਬੱਚੇ ਨੇ, ਟੀਚਰ ਨੇ, ਪ੍ਰਿੰਸੀਪਲ ਸਾਹਿਬਾਨ ਨੇ, ਉਹ ਆਏ ਨੇ। ਮੇਰੇ ਨਾਲ ਮੇਰੇ ਕਾਰਜ ਸਾਧਕ ਅਫਸਰ ਸਰਦਾਰ ਬਲਜਿੰਦਰ ਸਿੰਘ ਜੀ, ਐਮਸੀ ਸਾਹਿਬਾਨ ਕ੍ਰਿਸ਼ਨ ਜੀ, ਸਾਡੇ ਸੈਨੇਟਰੀ ਇੰਸਪੈਕਟਰ ਇੰਦਰ ਸ਼ਰਮਾ ਜੀ, ਸਾਰੇ ਇੱਥੇ ਖੜੇ ਨੇ। ਬਹੁਤ ਵਧੀਆ ਗੱਲ ਹੈ। ਕੋਈ ਵੀ ਬੱਚਾ ਜਾਂ ਕੋਈ ਸਕੂਲ ਹੈ, ਕੋਈ ਉਪਰਾਲੇ ਕਰਦਾ, ਇਹ ਨਾ ਸਮਝੋ ਕਿ ਇਹਨੂੰ ਮਤਲਬ ਕਿ ਬਹੁਤ ਛੋਟੀ ਚੀਜ਼ ਹੈ। ਮੈਂ ਇਹ ਸਮਝਦਾ ਵੀ ਕਿਸੇ ਨੇ ਵੀ ਇਸ ਚੀਜ਼ ਨੂੰ ਮਤਲਬ ਲਾਗੂ ਕੀਤਾ, ਲਾਗੂ ਕਰਾਉਣ ਲਈ, ਉਤਸ਼ਾਹ ਕਰਨ ਲਈ, ਲੋਕਾਂ ਨੂੰ ਸਮਝਾਉਣ ਲਈ ਇਹ ਵੱਖ ਵੱਖ ਥਾਂ ਜਾਂਦੇ ਨੇ। ਇਹ ਸਕੂਲ ਦੀ ਮੈਂ ਇਸ ਕਰਕੇ ਪ੍ਰਸ਼ੰਸਾ ਕਰਾਂਗਾ ਕਿ ਭਾਵੇਂ 15 ਅਗਸਤ ਹੋਵੇ, 26 ਜਨਵਰੀ ਹੋਵੇ, ਭਾਵੇਂ ਅੱਜ ਦਾ ਦੀਵਾਲੀ ਦਾ ਮੌਕਾ ਹੋਵੇ, ਹੋਰ ਵੀ ਕੋਈ ਬਾਹਰ ਤਿਉਹਾਰ ਆਉਂਦੇ ਨੇ, ਇਹ ਜ਼ਰੂਰ ਸਕੂਲ ਦੇ ਜਿਹੜੇ ਬੱਚੇ ਨੇ ਆਪਣਾ ਸੰਦੇਸ਼ ਲੈ ਕੇ ਨੇ ਸਾਰੇ ਨਗਰ ਕੌਂਸਲ ਪਹੁੰਚਦੇ ਨੇ। ਬਹੁਤ ਵਧੀਆ ਗੱਲ ਹੈ। ਮੈਂ ਸਕੂਲ ਦੇ ਪ੍ਰਿੰਸੀਪਲ ਨੂੰ ਮੁਬਾਰਕ ਦੇਵਾਂਗਾ ਤੇ ਦੀਵਾਲੀ ਦੇ ਉੱਤੇ ਸਾਰੇ ਬੱਚਿਆਂ ਨੂੰ ਮੁਬਾਰਕ ਦੇਵਾਂਗਾ। ਇਹ ਬੇਨਤੀ ਕਰਾਂਗਾ ਮੈਂ ਕਿ ਜਿਵੇਂ ਬੱਚੇ ਕਹਿੰਦੇ ਨੇ ਕਿ ਗਰੀਨ ਦੀਵਾਲੀ ਮਨਾਉਣੀ ਚਾਹੀਦੀ, ਪਟਾਕੇ ਜਿਹੜੇ ਨੇ ਉਹ ਨਹੀਂ ਚਲਾਉਣੇ ਚਾਹੀਦੇ, ਪ੍ਰਦੂਸ਼ਣ ਬਹੁਤ ਫੈਲਦਾ ਵਾ। ਇਹ ਬਹੁਤ ਵਧੀਆ ਗੱਲ ਹੈ, ਇਹ ਸੰਦੇਸ਼ ਲੈ ਕੇ ਆਏ ਨੇ। ਮੈਂ ਆਪਣੇ ਵੱਲੋਂ, ਈਓ ਸਾਹਿਬ ਵੱਲੋਂ ਔਰ ਇੰਸਪੈਕਟਰ ਵੱਲੋਂ, ਐਮਸੀ ਸਾਹਿਬ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਾਂਗਾ, ਜਿਹੜੇ ਸੰਦੇਸ਼ ਲੈ ਕੇ ਬੱਚੇ ਅੱਜ ਆਏ ਨੇ, ਜਿਹੜੇ ਮਕਸਦ ਵਾਸਤੇ ਬੱਚੇ ਚੱਲੇ ਨੇ, ਉਹ ਮਕਸਦ ਦੇ ਨਾਲ ਆਪਾਂ ਜੁੜੀਏ ਤੇ ਇਹਨਾਂ ਦੇ ਜਿਹੜਾ ਕੰਮ ਹੈ ਉਹ ਸੰਪੂਰਨ ਕਰਾਈਏ। ਮੈਂ ਇੰਨੀ ਬੇਨਤੀ ਕਰਾਂਗਾ।
ਬਹੁਤ ਚੰਗਾ ਸੰਦੇਸ਼ ਹੈ, ਕਿਉਂਕਿ ਇਹੋ ਜਿਹੇ ਸੰਦੇਸ਼ ਜਿਹੜੇ ਵਿੱਦਿਆ ਦੇ ਨਾਲ ਨਾਲ ਇਸ ਤਰ੍ਹਾਂ ਵਿਦਿਆਰਥੀਆਂ ਵੱਲੋਂ ਮਿਲਣ ਲੱਗ ਜਾਂਦੇ ਆ, ਉਹ ਸੰਦੇਸ਼ ਇੱਕ ਬੜੇ ਸ਼ਲਾਘਾਯੋਗ ਕਦਮ ਹਨ, ਕਿਉਂਕਿ ਇਸ ਸੰਦੇਸ਼ ਨੂੰ ਅਸੀਂ ਵੀ ਪੱਲੇ ਬੰਨ੍ਹ ਲਈਏ ਕਿ ਅਸੀਂ ਜਿਹੜੀ ਕਿ ਦੀਵਾਲੀ ਮੌਕੇ ਕਿਸੇ ਤਰ੍ਹਾਂ ਦਾ ਪ੍ਰਦੂਸ਼ਣ ਨਾ ਕਰੀਏ, ਸ਼ੋਰ ਸ਼ਰਾਬਾ ਨਾ ਕਰੀਏ, ਆਮ ਸ਼ਾਂਤ ਮਾਹੌਲ ਦੇ ਵਿੱਚ ਹੀ ਰਹਿ ਕੇ ਅਸੀਂ ਦੀਵਾਲੀ ਮਨਾਈਏ, ਕਿਉਂਕਿ ਇਸ ਤਿਉਹਾਰ ਨੂੰ ਜਿਹੜਾ ਮਨਾਉਣ ਦਾ ਤੌਰ ਤਰੀਕਾ ਕੁਛ ਪਹਿਲਾਂ ਨਾਲੋਂ ਬਦਲ ਲੈਣਾ ਚਾਹੀਦਾ ਹੈ, ਜਿਹੜਾ ਕਿ ਗ੍ਰੀਨ ਦੀਵਾਲੀ ਬਿਨਾਂ ਪ੍ਰਦੂਸ਼ਣ ਕਰੇ ਹੀ ਮਨਾਉਣੀ ਚਾਹੀਦੀ ਹੈ।
Tell everybody that we want to tell everybody to celebrate Green Diwali by
ਵੱਡਾ ਤਿਉਹਾਰ ਹੁੰਦਾ ਹੈ ਪੰਜਾਬ ਦਾ, ਓਬਵੀਅਸਲੀ ਇੰਡੀਆ ਦਾ ਵੀ, ਸਾਰਿਆਂ ਦਾ। ਪਰ ਲੋਕ ਨੇ ਜਿਹੜੇ ਉਹ ਕ੍ਰੈਕਰਸ ਜਲਾਉਂਦੇ ਨੇ, ਜਿਹਦੇ ਕਰਕੇ ਪੋਲਿਊਸ਼ਨ ਹੁੰਦਾ ਹੈ ਅਤੇ ਬਹੁਤ ਸਾਰੇ ਡਿਸੀਜ਼ ਫੈਲਦੇ ਨੇ ਜੋ ਕਿ ਬਹੁਤ ਹਾਰਮਫੁਲ ਹੁੰਦੇ ਨੇ। ਲੰਗ ਕੈਂਸਰ, ਅਸਥਮਾ, ਇਹ ਬਹੁਤ ਬੁਰੀਆਂ ਬਿਮਾਰੀਆਂ ਨੇ। ਤਾਂ ਕਰਕੇ ਸਾਨੂੰ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ ਅਤੇ ਸਾਨੂੰ ਇਸਦੇ ਇਤਿਹਾਸ ਬਾਰੇ ਤਾਂ ਪਤਾ ਹੀ ਹੈ। ਇਸਦੇ ਹਿੰਦੂਇਜ਼ਮ ਅਤੇ ਸਿੱਖੀਜ਼ਮ ਦੋ ਇਤਿਹਾਸ ਹਨ। ਇੱਕ ਹਿੰਦੂਇਜ਼ਮ 'ਚ ਹੈ ਸ਼੍ਰੀ ਰਾਮ ਚੰਦਰ ਜੀ, ਲਕਸ਼ਮਣ ਜੀ ਅਤੇ ਸੀਤਾ ਮਾਤਾ ਜੀ ਅਯੋਧਿਆ ਆਏ ਸੀ, ਵਾਪਸ ਆਏ ਸੀ ਉਹ 14 ਸਾਲ ਦੇ ਬਨਵਾਸ ਕੱਟ ਕੇ। ਉਦੋਂ ਲੋਕਾਂ ਨੇ ਉਹਨਾਂ ਲਈ ਖੁਸ਼ੀ, ਉਹਨਾਂ ਦੀ ਖੁਸ਼ੀ ਵਾਸਤੇ, ਉਹਨਾਂ ਦੀ ਵਾਪਸੀ ਦੀ ਖੁਸ਼ੀ ਲਈ ਦੀਏ ਜਲਾਏ ਸੀਗੇ।
ਸੈਂਟ ਜੇਵੀਅਰ ਸਕੂਲ ਦੇ ਪ੍ਰਿੰਸੀਪਲ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਬੱਚਿਆਂ ਵੱਲੋਂ ਸੰਦੇਸ਼ ਦਿੱਤਾ ਜਾ ਰਿਹਾ ਹੈ, ਕਿਉਂਕਿ ਥਾਂ ਥਾਂ ਤੇ ਪਹੁੰਚ ਕੇ ਇਹ ਸੰਦੇਸ਼ ਦਿੱਤਾ ਜਾ ਰਿਹਾ ਹੈ, ਇੱਕ ਚੰਗਾ ਸ਼ਲਾਘਾਯੋਗ ਕਦਮ ਹੈ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਸਰ।
ਸਰ, ਅੱਜ ਜਿਹੜਾ ਸੰਦੇਸ਼ ਦਿੱਤਾ ਜਾ ਰਿਹਾ ਹੈ ਬੱਚਿਆਂ ਵੱਲੋਂ ਕਿ ਅੱਜ ਲੋਕ ਜਿਸ ਤਰ੍ਹਾਂ ਇਹ ਤੁਸੀਂ ਨਗਰ ਕੌਂਸਲ 'ਚ ਵੀ ਆਏ ਹੋ, ਐਸਡੀਐਮ ਦਫ਼ਤਰ ਵੀ ਆਏ ਹੋ, ਐਸਡੀਐਮ ਸਾਹਿਬ ਨਾਲ ਵੀ ਤੁਹਾਡੀ ਗੱਲ ਹੋਵੇਗੀ, ਔਰ ਕੀ ਇਹ ਲੋਕ ਇਸ ਰੂਲ ਨੂੰ ਫੋਲੋ ਕਰਨਗੇ ਹੁਣ ਇਸ ਸੰਦੇਸ਼ ਦੇ ਨਾਲ?
सबसे पहले मैं आपके चैनल के माध्यम से सभी देशवासियों को दीपावली के हार्दिक शुभकामनाएं। हालांकि दीपावली 2 दिन बाद है, लेकिन आज हम लोग आए हैं बच्चों को लेके। जो स्कूल है ये क्वालिटी एजुकेशन के लिए जाना जाता है। तो हमारा जो मकसद है सिर्फ पढ़ाई लिखाई नहीं है, पढ़ाई लिखाई के साथ साथ बच्चों को हर चीज़ों के बारे में जानकारी, अवेयरनेस, ये बहुत ज़रूरी है। तो इसी सिलसिले में आज हम बच्चों को लेके आए हैं और हमारा जो मेन मकसद है आज का, ग्रीन दीपावली का संदेश देना बच्चों को और बच्चों के माध्यम से सभी को। तो हम चाहते हैं कि हम हर साल देखते हैं कि दीपावली के बाद एकदम से देश के अंदर पॉल्यूशन का एक बहुत बड़ा खतरा हम महसूस करते हैं। बहुत लोग हॉस्पिटलाइज्ड होते हैं, बुज़ुर्ग, छोटे बच्चे। तो ये हर साल की कहानी है। तो आज का जो हमारा ये प्रोग्राम हमने रखा हुआ है, अवेयरनेस प्रोग्राम ग्रीन दीपावली मनाने के लिए, उसके पीछे मकसद यही है कि हम एकदम से इसको बंद नहीं कर सकते, लेकिन अगर हम ग्रीन दीपावली मनाएं, प्लांटेशन के ऊपर ध्यान दें, तो दोनों काम हो जाएगा। एक तो प्लांटेशन से क्या होगा, जो हमारा पोल्यूशन रुकता है, रुक जाती है, और दूसरा अगर हम क्रैकर्स वगैरह ना बजाएं तो इससे क्या होगा, थोड़ा सा पोल्यूशन कम कर सकते हैं हम। तो मेन मकसद यही था हम लोगों को आने का। यहाँ पे एसडीएम साहब से बात हुआ है, नगर परिषद के जो चेयरमैन है उनसे भी बात हुआ है। उन्होंने बहुत सराहनीय कदम उठाया है इसके लिए और उन्होंने उसी टाइम बताया है सबको कि
इसको हम फॉलो करेंगे। तो मेन मकसद तो यही है और हमारे बच्चे को भी पता होना चाहिए कि अगले 2-4 साल बाद ये भी कुछ ऑफिसर बनेंगे, कोई डॉक्टर बनेंगे, इंजीनियर बनेंगे, तो इनको भी यही पता होना चाहिए कि है आगे जाके जब इन लोग किसी महकमे जाएंगे तो ये इन चीज़ों को फॉलो करेंगे। और हम कोशिश करें, अगर सब मिल के हम कोशिश करें तो ये जो पोल्यूशन का जो एक खतरा है वो हम बहुत कम कर सकते हैं।
ਜਿਵੇਂ ਕਿ ਦੱਸ ਰਹੇ ਸਨ ਪ੍ਰਿੰਸੀਪਲ ਕਿ ਬੱਚਿਆਂ ਨੂੰ ਜਿਹੜਾ ਕਿ ਸ਼ੁਰੂ ਤੋਂ ਹੀ ਜਿਹੜੇ ਵਿੱਦਿਆ ਦੇ ਮੰਦਰ ਦੇ ਵਿੱਚ ਹੀ ਬਚਪਨ ਤੋਂ ਹੀ ਇਸ ਤਰ੍ਹਾਂ ਦੀਆਂ ਗੱਲਾਂ ਸਿਖਾਈਆਂ ਜਾਂਦੀਆਂ ਔਰ ਚੰਗੇ ਰੂਲ ਰੈਗੂਲੇਸ਼ਨ ਔਰ ਵਧੀਆ ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਜੀਵਨ ਔਰ ਵਧੀਆ ਸਟੈਂਡ ਔਰ ਵਧੀਆ ਪ੍ਰਾਪਤੀਆਂ ਕਰਨ, ਇਹ ਚੰਗਾ ਸੰਦੇਸ਼ ਹੈ। ਅਸੀਂ ਇਸ ਤੋਂ ਇਲਾਵਾ ਜਿਹੜੇ ਕਿ ਐਸਡੀਐਮ ਸਾਹਿਬ ਨਾਲ ਵੀ ਗੱਲ ਕਰਾਂਗੇ, ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਸੰਦੇਸ਼ ਹੈ ਔਰ ਉਹਨਾਂ ਵੱਲੋਂ ਵੀ ਕਿਸ ਤਰ੍ਹਾਂ ਲੋਕਾਂ ਨੂੰ ਇੱਥੇ ਇਸ ਵਾਸਤੇ ਅਵੇਅਰਨੈਸ ਕੀਤਾ ਜਾਂਦਾ ਹੈ।
ਅੱਜ ਸਕੂਲ ਦੇ ਆਏ ਨੇ ਸੇਂਟ ਐਕਸਵੀਅਰ ਸਕੂਲ ਦੇ ਬੱਚੇ, ਇਹਨਾਂ ਵੱਲੋਂ ਜੋ ਦੱਸਿਆ ਗਿਆ ਮੇਨ ਹੀ ਵੀ ਦੀਵਾਲੀ ਜਿਹੜੀ ਹੈਗੀ ਆ ਰੌਸ਼ਨੀਆਂ ਦਾ ਤਿਉਹਾਰ ਹੈਗਾ ਤੇ ਸਾਰੇ ਪੰਜਾਬ ਦੀ ਜਿਹੜੀ ਲੁਕਾਈ ਆ ਸਮੁੱਚੀ ਸਾਂਝਾ ਤਿਉਹਾਰ ਆ ਸਾਰਿਆਂ ਦਾ, ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਜਾਤੀ ਫਿਰਕੇ ਦੇ ਸਾਰੇ ਇਹਨੂੰ ਖੁਸ਼ੀ ਨਾਲ ਮਨਾਉਂਦੇ ਹਨ ਤੇ ਸਾਂਝਾ ਤਿਉਹਾਰ ਆ। ਤੇ ਆਪਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਮੇਨ ਚੀਜ਼ ਦੇਖਣ ਵਾਲੀ ਹੈ, ਇਨਵਾਇਰਮੈਂਟ ਜਿਹੜਾ ਆਪਣਾ ਦੂਸ਼ਿਤ ਨਹੀਂ ਹੋਣਾ ਚਾਹੀਦਾ ਕਿਸੇ ਵੀ ਤਰੀਕੇ ਨਾਲ, ਤਾਂ ਜੋ ਕਿਸੇ ਵੀ ਵਿਅਕਤੀ ਨੂੰ, ਬਜ਼ੁਰਗ ਜਾਂ ਬੱਚੇ ਨੂੰ ਖਾਸ ਤੌਰ ਤੇ ਕੋਈ ਸਮੱਸਿਆ ਦਰਪੇਸ਼ ਨਾ ਆਵੇ ਤੇ ਆਪਣਾ ਜਿਹੜਾ ਸਮਾਜ ਆ, ਸੁਸਾਇਟੀ ਆ, ਉਹ ਤੰਦਰੁਸਤ ਰਹਿ ਸਕੇ। ਪਟਾਕੇ ਚਲਾਉਣਾ ਜਿਹੜੇ ਨਿਊਸੈਂਸ ਹੁੰਦੀ ਹੈਗੀ ਆ, ਸ਼ੋਰ ਪ੍ਰਦੂਸ਼ਣ ਜਿਹਨੂੰ ਕਹਿੰਦੇ ਆਪਾਂ, ਉਹਦੇ ਨਾਲ ਵੀ ਕਈ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ। ਇਸ ਤੋਂ ਇਲਾਵਾ ਹਵਾ ਗੰਧਲੀ ਹੋ ਜਾਂਦੀ ਹੈਗੀ ਆ ਤੇ ਸਾਹ ਲੈਣ 'ਚ ਵੀ ਲੋਕਾਂ ਨੂੰ ਕਈਆਂ ਨੂੰ ਦਿੱਕਤ ਆਉਂਦੀ ਹੈਗੀ ਆ। ਇਸ ਤੋਂ ਬਚਣ ਦੇ ਲਈ ਆਪਾਂ ਹੀ ਕਹਾਂਗੇ ਬੇਨਤੀ ਵੀ ਇਹ ਪਟਾਕੇ ਘੱਟ ਤੋਂ ਘੱਟ ਚਲਾਏ ਜਾਣ। ਜੇ ਤੁਸੀਂ ਹੁਣ ਗਿਫਟ ਦਿੰਦੇ ਹੋ ਦੂਜੇ ਨੂੰ ਤਾਂ ਘੱਟੋ ਘੱਟ ਸੈਪਲਿੰਗ ਜਿਹੜੇ ਪਲਾਂਟ ਹੈਗੇ ਉਹ ਦਿੱਤੇ ਜਾਣ ਤੇ ਉਹਦਾ ਨਾ ਕੇਵਲ ਦਿੱਤੇ ਜਾਣ, ਸਗੋਂ ਉਹਦੀ ਸਾਂਭ ਸੰਭਾਲ ਵੀ ਕੀਤੀ ਜਾਵੇ ਤਾਂ ਜੋ ਇਹ ਰੁੱਖ ਬਣ ਸਕਣ, ਆਪਾਂ ਨੂੰ ਵਧੀਆ ਆਕਸੀਜਨ ਜਿਹੜੀ ਦੇ ਸਕਣ। ਤੇ ਜਿੰਨਾ ਆਪਾਂ ਨੇ ਸੰਭਾਲ ਕਰਾਂਗੇ ਤੇ ਉਨਾ ਹੀ ਆਪਣੀ ਆਉਣ ਵਾਲੀ ਪੀੜ੍ਹੀ ਵਾਸਤੇ, ਆਪਣੇ ਸਾਰਿਆਂ ਵਾਸਤੇ ਜਿਹੜਾ ਵਾਤਾਵਰਨ ਸਵੱਛ ਰਹੇਗਾ, ਸ਼ੁੱਧ ਰਹੇਗਾ। ਤੇ ਗ੍ਰੀਨ ਦੀਵਾਲੀ ਜਿਹੜੀ ਆਪਾਂ ਮਨਾਈਏ, ਵੱਧ ਤੋਂ ਵੱਧ ਮਿਲ ਜੁਲ ਕੇ ਆਪਣਾ ਪੰਜਾਬ ਦਾ ਵਿਕਾਸ ਕਰੀਏ।
ਕੀ ਲੱਗਦਾ ਸਰ, ਜਿਵੇਂ ਸਕੂਲਾਂ ਦੇ ਵਿੱਚੋਂ ਇਸ ਤਰ੍ਹਾਂ ਦਾ ਸੰਦੇਸ਼ ਆਉਂਦਾ ਹੈ ਕਿ ਸਾਰੇ ਸਕੂਲਾਂ ਦੇ ਵਿੱਚੋਂ ਵੀ ਛੋਟੇ ਵਿਦਿਆਰਥੀਆਂ ਤੋਂ ਲੈ ਕੇ ਸੰਦੇਸ਼ ਆਉਂਦਾ ਹੈ, ਤਾਂ ਇਹ ਆਪਾਂ ਨੂੰ ਇਸ ਦੇ ਉੱਤੇ ਜਿਹੜਾ ਬਿਲਕੁਲ ਰੂਲ ਜਿਹੜਾ ਇਹ ਮੰਨਣੇ ਚਾਹੀਦੇ ਆ ਕਿਉਂਕਿ ਆਮ ਪਬਲਿਕ?
ਦੇਖੋ, ਗੱਲ ਇਸ ਤਰ੍ਹਾਂ, ਕੋਈ ਵੀ ਚੀਜ਼ ਜਿਹੜੀ ਡਿਵੈਲਪ ਹੁੰਦੀ ਹੈ, ਕੋਈ ਵੀ ਸੁਧਾਰ ਹੁੰਦਾ, ਇੱਕਦਮ ਨਹੀਂ ਹੋ ਜਾਂਦਾ, ਹੌਲੀ ਹੌਲੀ ਲੋਕਾਂ 'ਚ ਸੋਝੀ ਆਉਂਦੀ ਹੈ ਤੇ ਆਪਾਂ ਨੂੰ ਸੁਧਾਰ ਸਾਲ ਬਰ ਸਾਲ ਬਰ ਹਰ ਸਾਲ ਦੇਖਣ ਨੂੰ ਮਿਲਦਾ ਵੀ ਅੱਗੇ ਨਾਲੋਂ ਕੁਝ ਫਰਕ ਪੈ ਗਿਆ, ਕੁਝ ਫਰਕ ਪੈ ਗਿਆ। ਕੁਝ ਲੋਕ ਤਾਂ ਹੁਣ ਫਰਕ ਪੈ ਚੁੱਕੇ, ਲੋਕ ਸਿਆਣੇ ਬਣ ਗਏ ਨੇ, ਉਹ ਘੱਟ ਯੂਜ਼ ਕਰਦੇ ਨੇ ਪਟਾਕੇ।
ਸਰ, ਵਿਦਿਆਰਥੀਆਂ ਨੂੰ ਕੀ ਸੰਦੇਸ਼ ਦਿੰਦੇ?
ਹਾਂਜੀ, ਵਿਦਿਆਰਥੀਆਂ ਦਾ ਸੰਦੇਸ਼ ਇਹੀ ਹੈ ਜੀ, ਦੇਖੋ ਜੋ ਆਪਾਂ ਬੋਲ ਰਹੇ ਹੈਗੇ ਆਪਾਂ ਉਹਨੂੰ ਉਸ 'ਤੇ ਅਮਲ ਵੀ ਕਰਨਾ ਚਾਹੀਦਾ ਹੈਗਾ। ਆ ਬੱਚੇ ਹੁਣ ਬੈਠੇ ਨੇ, ਮੇਰੇ ਵੀ ਬੱਚਾ ਇਹਨਾਂ ਵਰਗੇ ਹੈਗੇ ਬੱਚੇ, ਤੇ ਉਹ ਪਟਾਕੇ ਮੰਗਦੇ ਰਹਿੰਦੇ ਨੇ, ਮੈਂ ਬਹੁਤ ਰੋਕਦਾ, ਹਟਦੇ ਨਹੀਂ ਹੈਗੇ ਫਿਰ ਵੀ ਚਲੋ।
ਹਾਂਜੀ।
ਤੇ ਚਲੋ ਜਿੰਨਾ ਹੋ ਸਕੇ ਘੱਟ ਤੋਂ ਘੱਟ ਪਟਾਕੇ ਚਲਾਓ, ਸੇਫ ਚਲਾਓ, ਆਪਣੇ ਆਪ ਨੂੰ ਸੇਫ ਰੱਖ ਕੇ, ਕਿਸੇ ਦੀ ਸਕਿਨ ਦੇ ਉੱਪਰ ਜਾਂ ਕੋਈ ਹੋਰ ਚੰਗਿਆੜੀ ਨਾ ਲੱਗੇ, ਅੱਖ ਤੇ ਪ੍ਰੋਬਲਮ ਨਾ ਆਵੇ, ਇਸ ਕਰਕੇ ਆਪਣੇ ਪੇਰੈਂਟਸ ਦੇ ਨਾਲ, ਕਿਸੇ ਵੱਡੇ ਬੰਦੇ ਨਾਲ ਲੱਗ ਕੇ ਫਿਰ ਤੁਸੀਂ ਕੁਝ ਮਾਤਰਾ ਦੇ ਵਿੱਚ ਚਲਾ ਸਕਦੇ ਹੋ, ਕਿਉਂਕਿ ਸੁਪਰੀਮ ਕੋਰਟ ਨੇ ਵੀ ਅਲਾਉ ਕੀਤਾ ਹੈਗਾ, ਪਰੰਤੂ ਇਹ ਨਹੀਂ ਕਿ ਇਹੀ ਕੰਮ ਰਹਿ ਗਿਆ, ਆਪਾਂ ਨੂੰ ਕੋਈ ਕੰਮ ਹੀ ਨਹੀਂ ਹੈਗਾ। ਠੀਕ ਹੈ ਨਾ? ਮੇਨ ਚੀਜ਼ ਆਪਾਂ ਨੇ ਐਨਵਾਇਰਮੈਂਟ ਨੂੰ ਸ਼ੁੱਧ ਰੱਖਣਾ, ਸਾਫ਼ ਰੱਖਣਾ, ਤਾਂ ਜੋ ਆਪਣੇ ਆਪ ਨੂੰ ਵੀ, ਆਪਣੇ ਪਰਿਵਾਰ, ਸਮਾਜ ਨੂੰ, ਜਿੰਨੇ ਵੀ ਵਿਅਕਤੀ ਆਪਾਂ ਹੈਗੇ ਆ, ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਆਪਣਾ ਸਕੂਲ ਵੀ ਆਪਾਂ ਵਧੀਆ ਰੱਖੀਏ, ਐਨਵਾਇਰਮੈਂਟ ਗ੍ਰੀਨ ਰੱਖੀਏ। ਜੇ ਕੋਈ ਪਲਾਂਟ ਲਾਉਂਦੇ ਹੋ ਤਾਂ ਉਹਦੀ ਮੇਨਟੇਨੈਂਸ ਰੱਖੋ ਪ੍ਰੋਪਰ ਉਹਦੀ, ਉਹਨੂੰ ਪਾਣੀ ਪੂਣੀ ਦਿੰਦੇ ਰਹੋ ਤਾਂ ਜੋ ਵੱਧ ਫੁੱਲ ਸਕੇ ਤੇ ਹਮੇਸ਼ਾ ਲਈ ਆਪਾਂ ਨੂੰ ਆਕਸੀਜਨ ਮਿਲਦੀ ਰਹੇ ਵਧੀਆ ਤਰੀਕੇ ਨਾਲ।
ਸਰ।